ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, live tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਖੜ੍ਹੇ ਹਾਂ ਰਾਏਕੋਟ ਵਿਖੇ ਗੁਰੀਲਾ ਨਿਵਾਸ ਦੇ ਵਿੱਚ, ਜਿੱਥੇ ਕਿ ਇੱਕ ਮੀਟਿੰਗ ਰੱਖੀ ਗਈ ਆ CITU ਵੱਲੋਂ, ਸੀਟੂ ਵੱਲੋਂ। ਤੇ ਮੀਟਿੰਗ ਕਿਸ ਰਿਗਾਰਡਿੰਗ ਆ, ਕੀ ਗੱਲਬਾਤ ਆ, ਸਾਡੇ ਨਾਲ ਸਰਦਾਰ ਜੀ ਖੜ੍ਹੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਮਹਾਂ ਸਿੰਘ ਰੌੜੀ ਜੀ, ਮੈਂ CITU ਦਾ ਸਟੇਟ ਪ੍ਰੈਜ਼ੀਡੈਂਟ।
ਸਰ, ਅੱਜ ਜੋ ਇੱਥੇ ਮੀਟਿੰਗ ਹੋਈ ਆ, ਸਾਡੇ ਨਾਲ ਦਲਜੀਤ ਕੁਮਾਰ ਗੋਰਾ ਜੀ ਵੀ ਹਾਜ਼ਰ ਨੇ ਅਤੇ ਹੋਰ ਵੀ ਤੁਹਾਡੇ ਆਗੂ ਇੱਥੇ ਹਾਜ਼ਰ ਹੋਏ ਨੇ। ਇਹ ਮੀਟਿੰਗ ਕਿਸ ਰਿਗਾਰਡਿੰਗ ਆ ਜੀ, ਇਹਦੇ ਦੱਸੋ ਪੂਰੀ ਗੱਲ।
ਸਾਡੇ ਜਿਹੜੀਆਂ ਕੰਸਟਰਕਸ਼ਨ ਵਰਕਰ ਹੈ, ਉਹਨਾਂ ਦੀਆਂ ਬਹੁਤ ਮੰਗਾਂ, ਭਖਦੀਆਂ ਮੰਗਾਂ ਹੈ, ਜਿਨ੍ਹਾਂ ਵੱਲ ਨੂੰ ਸਰਕਾਰ ਜਿਹੜੀ ਹੈ ਉਹਨੂੰ ਅਣਡਿੱਠ ਕਰ ਰਹੀ ਹੈ। ਸਾਡੀ ਮੰਗ ਜਿਹੜੀ ਹੈ, ਅਸੀਂ ਇਹ ਕੰਸਟਰਕਸ਼ਨ ਵਰਕਰ ਦਾ ਜਿਹੜਾ ਬੋਰਡ ਹੈ, ਇਹ ਸੈਂਟਰ ਵਿੱਚ ਬੋਰਡ ਹੈ, ਸਾਰਾ ਜ਼ੋਰ ਲਾ ਕੇ ਜਥੇਬੰਦੀਆਂ ਲੜਾਈ ਕਰਕੇ ਇਹ ਬੋਰਡ 'ਚੋਂ ਪੈਸੇ ਜਿਹੜੇ ਮਿਸਤਰੀ ਮਜ਼ਦੂਰ ਹੈ ਨਾ, ਉਹਨਾਂ ਨੂੰ ਦਿਵਾਉਣ ਦੀ ਗੱਲ ਕੀਤੀ ਸੀਗੀ। ਉਹ ਜਿਹੜੀਆਂ ਸਹੂਲਤਾਂ ਮਿਲ ਰਹੀਆਂ, ਉਹ ਸਹੂਲਤਾਂ ਦੇਣ ਤੋਂ ਸਰਕਾਰ ਮੁਨਕਰ ਹੋ ਰਹੀ ਹੈ ਅਤੇ ਉਹਨਾਂ ਸਕੀਮਾਂ ਨੂੰ ਫੇਲ ਕਰ ਰਹੀ ਹੈ ਜਿਹੜੀ ਸਕੀਮ ਲੋਕਾਂ ਦੇ ਹਿੱਤ ਦੇ ਵਿੱਚ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਇਹ ਪੈਸਾ ਹੈ, ਇਹ ਲੇਬਰ ਦਾ ਹੈ, ਇਹ ਸਰਕਾਰ ਲੇਬਰ ਨੂੰ ਮਤਲਬ ਜਿਹੜਾ ਉਹ ਪੈਸਾ ਦੇਵੇ। ਉਹ ਬਣਨਾ ਸੀਗਾ, ਇਹਦੇ 'ਤੇ ਹਰੀਆਂ ਕਾਪੀਆਂ ਬਣਦੀਆਂ ਸੀਗੀਆਂ, ਉਹਦਾ 150 ਰੁਪਏ ਫੀਸ ਸੀਗੀ। ਇਹ ਆਫਲਾਈਨ ਸੀਗਾ, ਸਾਰੀਆਂ ਨੇ ਆਪਣੀਆਂ ਕਾਪੀਆਂ ਬਣਾਈਆਂ, ਪਰ ਸਰਕਾਰ ਨੇ ਕੀ ਕੀਤਾ, ਉਹ ਆਫਲਾਈਨ ਬੰਦ ਕਰਕੇ ਆਨਲਾਈਨ ਕਰ ਦਿੱਤਾ।
ਤੁਹਾਡੀ ਗੱਲ ਵਿੱਚ ਆਈ ਇਹ ਕੇਂਦਰ ਸਰਕਾਰ?
ਕੇਂਦਰ ਸਰਕਾਰ ਨੇ। ਇਹ ਕੇਂਦਰ ਸਰਕਾਰ ਦਾ ਸਾਰਾ ਹੀ, ਕਿਉਂਕਿ ਏਜੰਡਾ ਹੀ ਕੇਂਦਰ ਸਰਕਾਰ ਦੇ, ਸੰਬੰਧ ਹੀ ਕੇਂਦਰ ਸਰਕਾਰ ਦੇ ਨਾਲ ਹੈ। ਉਹਨਾਂ ਨੇ ਆਨਲਾਈਨ ਜਿਹੜੀ ਕਰਤੀ, ਆਨਲਾਈਨ ਦੇ ਵਿੱਚ ਹੋਇਆ, ਉਹ ਕਾਪੀਆਂ ਨਾ ਤਾਂ ਰੀਨਿਊ ਹੋਈਆਂ ਅਤੇ ਨਾ ਕਾਪੀਆਂ ਨਵੇਂ ਸਿਰ ਤੋਂ ਬਣਦੀਆਂ, ਕਿਉਂਕਿ ਲੇਬਰ ਜਿਹੜੀ ਉਨੀ ਜਾਗਰੂਕ ਨਹੀਂ ਹੈ, ਉਹ ਆਨਲਾਈਨ ਬਣਾਉਣ 'ਚ ਉਹਨਾਂ ਨੂੰ ਦਿੱਕਤਾਂ ਆਉਂਦੀਆਂ। ਅਸੀਂ ਉਹ ਦਿੱਕਤਾਂ ਦੂਰ ਕਰਨ ਲਈ ਅੱਜ ਮੀਟਿੰਗ ਦੇ ਵਿੱਚ ਸੋਚਾਂਗੇ, ਵਿਚਾਰਾਂਗੇ ਅਤੇ ਉਹ ਆਨਲਾਈਨ ਅਤੇ ਆਫਲਾਈਨ ਦੋ ਚਾਲੂ ਕਰਾਉਣ ਦੀ ਗੱਲ ਕਰਾਂਗੇ ਅਤੇ ਜਿਹੜੇ ਬਣਦੀਆਂ ਸਹੂਲਤਾਂ ਉਹ ਵਰਕਰ ਨੂੰ, ਮਜ਼ਦੂਰ ਨੂੰ ਅਤੇ ਮਿਸਤਰੀ ਨੂੰ ਦਿਵਾਉਣ ਦੀ ਉਪਰਾਲਾ ਕਰਾਂਗੇ।
ਉਪਰਾਲਾ ਕਰੋਗੇ। ਠੀਕ ਹੈ ਜੀ। ਜਿਵੇਂ ਕਿ ਤੁਸੀਂ ਦੱਸਿਆ ਵੀ ਜੋ ਕੁਛ ਤੁਹਾਡੀਆਂ ਮੰਗਾਂ ਨੇ ਜੋ ਕਿ ਸਰਕਾਰ ਪੂਰੀਆਂ ਨਹੀਂ ਕਰ ਰਹੀ ਜਾਂ ਕੁਛ ਦੁਵਿਧਾਵਾਂ ਵਿੱਚ ਪਾ ਰਹੀ ਆ, ਅਤੇ ਇਹ ਜੇ ਕੱਲ੍ਹ ਨੂੰ ਉਹ ਨਹੀਂ ਮੰਨਦੇ ਜਾਂ ਤੁਹਾਨੂੰ ਪੂਰਾ ਹੱਕ ਨਹੀਂ ਮਿਲਦਾ, ਤਾਂ ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ?
ਅਸੀਂ ਅੱਜ ਨਾ ਫੈਸਲਾ ਕਰਾਂਗੇ, ਕਿਉਂਕਿ ਪਹਿਲਾਂ ਜਿਹੜਾ ਸਾਡਾ ਮੰਗ ਪੱਤਰ ਹੈ, ਜੇ ਸਾਡਾ ਵਰਕਰ ਮੰਗ ਪੱਤਰ ਲਈ ਜਾਗਰੂਕ ਨਹੀਂ ਹੈ ਤਾਂ ਉਹਦੇ 'ਤੇ ਸੰਘਰਸ਼ ਨਹੀਂ ਕੀਤਾ ਜਾ ਸਕਦਾ। ਪਹਿਲਾਂ ਸਾਡਾ ਅੱਜ ਕੰਮ ਹੋਊਗਾ ਵੀ ਅਸੀਂ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਬਣਾ ਕੇ ਮੰਗ ਪੱਤਰ ਤਿਆਰ ਕਰਕੇ ਇਕੱਲੇ ਇਕੱਲੇ ਵਰਕਰ ਨੂੰ ਜਿਹੜਾ ਮੰਗਾਂ 'ਤੇ ਜਾਗਰੂਕ ਕਰਾਂਗੇ। ਫਿਰ ਅਸੀਂ ਉਹ ਮੰਗ ਪੱਤਰ ਜਿਹੜਾ ਹੈ ਆਪਾਂ ਮਿਨਿਸਟਰ ਨੂੰ ਅਤੇ LC ਨੂੰ, ਜਿਹੜਾ ਲੇਬਰ ਕਮਿਸ਼ਨਰ ਹੈ, ਉਹਨੂੰ ਭੇਜਾਂਗੇ। ਜੇ ਉਹ ਕਿਸੇ 'ਤੇ ਗੱਲ ਕਰਦਾ ਮੰਗਾਂ 'ਤੇ, ਜਿਹੜੀਆਂ ਸਾਡੀਆਂ ਮੰਗਾਂ ਹੈ, ਜੇ ਉਹਦੇ 'ਤੇ ਗੱਲ ਕਰਦਾ ਤਾਂ ਠੀਕ ਹੈ, ਜੇ ਨਹੀਂ ਤਾਂ ਅਸੀਂ ਕੇਂਦਰ ਦੇ ਅਤੇ ਪੰਜਾਬ ਸਰਕਾਰ ਦੇ ਖਿਲਾਫ ਪੱਕਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾ ਕੇ ਅਸੀਂ ਉਹਦੇ ਖਿਲਾਫ ਲਗਾਤਾਰ ਲੜਾਈ ਸ਼ੁਰੂ ਕਰਾਂਗੇ।
ਠੀਕ ਹੈ ਜੀ। ਜਿਵੇਂ ਕਿ ਸਰ ਨੇ ਕਿ ਦੱਸਿਆ ਵੀ ਇਹਨਾਂ ਦੀ ਲੜਾਈ ਗਾਹਾਂ ਸ਼ੁਰੂ ਹੋਵੇਗੀ, ਜੋ ਕੇਂਦਰ ਸਰਕਾਰ ਕੁਝ ਮੰਗਾਂ ਨੇ, ਕੁਝ ਸਕੀਮਾਂ ਨੇ ਜੋ ਕਿ ਹੁਣ ਇਹਨਾਂ ਨੂੰ ਨਹੀਂ ਦੇ ਰਹੀ ਆ, ਮਜ਼ਦੂਰਾਂ ਨੂੰ, ਮਜ਼ਦੂਰ ਵਰਗ ਨੂੰ ਨਹੀਂ ਮਿਲ ਰਹੀਆਂ ਉਹ ਸਕੀਮਾਂ ਅਤੇ ਉਹਨਾਂ ਦਾ ਲਾਭ ਉਹਨਾਂ ਨੂੰ ਨਹੀਂ ਮਿਲ ਰਿਹਾ। ਕੇਂਦਰ ਸਰਕਾਰ ਡਿੱਕਾ ਪਾ ਰਹੀ ਹੈ ਜਾਂ ਕੋਈ ਰੁਕਾਵਟਾਂ ਪੈਦਾ ਕਰ ਰਹੀ ਆ ਅਤੇ ਉਹ ਉਸ ਤਹਿਤ ਇਹਨਾਂ ਦੀਆਂ ਮੰਗਾਂ ਜਾਰੀ ਰਹਿਣਗੀਆਂ ਅਤੇ ਉਹ ਮਨਵਾਉਣ ਲਈ ਇਹ ਪੂਰਾ ਜੱਦੋ ਜਹਿਦ ਕਰਨਗੇ। ਅਤੇ ਉਹ ਹੁਣ ਅੱਜ ਇਹਨਾਂ ਦੀ ਜੋ ਮੀਟਿੰਗ ਸੀਗੀ, ਕੁਛ ਇਸ ਤਰ੍ਹਾਂ ਵੀ ਸੀਗੀ ਜੋ ਆਪਣੇ ਇਹਨਾਂ ਦੇ ਮੈਂਬਰ ਨੇ ਜਾਂ ਮਜ਼ਦੂਰ ਵਰਗ ਆ ਪਿੰਡਾਂ ਦੇ ਵਿੱਚੋਂ ਆ, ਉਹਨਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਕਈ ਸਕੀਮਾਂ ਆਫਲਾਈਨ ਹੁੰਦੀਆਂ ਜਾਂ ਔਨਲਾਈਨ ਹੁੰਦੀਆਂ ਨੇ, ਉਹਨਾਂ ਲਈ ਵੀ ਉਹਨਾਂ ਨੂੰ ਜਾਗਰੂਕ ਕਰਨ ਦੀ ਮਤਲਬ ਜ਼ਰੂਰਤ ਸੀਗੀ, ਜੋ ਇਹਨਾਂ ਨੇ ਅੱਜ ਇੱਥੇ ਕੋਸ਼ਿਸ਼ ਕੀਤੀ ਆ। ਅਤੇ ਸਾਰੇ ਹੀ ਸੀਨੀਅਰ ਆਗੂ ਜੋ CITU ਤਹਿਸੀਲ ਪੱਧਰੀ ਜਾਂ ਜ਼ਿਲ੍ਹਾ ਪੱਧਰੀ ਆਪਣੇ ਇੱਥੇ ਰਾਏਕੋਟ ਦੇ ਵਿੱਚ ਹਾਜ਼ਰ ਨੇ ਅਤੇ ਉਹਨਾਂ ਨੇ ਮੀਟਿੰਗ ਕੀਤੀ ਆ ਸਾਰੇ ਹੀ ਵਰਕਰਾਂ ਦੇ ਨਾਲ। ਅਤੇ ਬਾਕੀ ਸਰਦਾਰ ਸਾਹਿਬ ਨੇ ਦੱਸਿਆ ਵੀ ਜੋ ਇਹਨਾਂ ਦੀਆਂ ਖਾਸ ਮੰਗਾਂ ਨੇ, ਅਤੇ ਬਾਕੀ ਦੇਖਣਾ ਇਹ ਆ ਵੀ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਕੀ ਕਰਦੀ ਆ ਜਾਂ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਹੈ ਜਾਂ ਨਹੀਂ ਕਰਦੀ ਅਤੇ ਇਹ ਆਪਣੇ ਕੰਮ ਦੇ ਵਿੱਚ ਸਫਲ ਹੋ ਪਾ ਰਹੇ ਹੋਣਗੇ ਜਾਂ ਨਹੀਂ ਹੋਣਗੇ। ਰਾਏਕੋਟ ਤੋਂ ਗੁਰਜੀਤ ਸਿੰਘ ਦੀ ਰਿਪੋਰਟ, live tej channel.